Waheguru Ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਹਰ ਇਨਸਾਨ ਵਿੱਚ ਕੋਈ ਨਾ ਕੋਈ ਗੁਣ ਜ਼ਰੂਰ ਹੁੰਦਾ ਹੈ ਅਤੇ ਔਗਣ ਵੀ ਹੁੰਦੇ ਹਨ। ਦੁਨਿਆਵੀ ਰਸਾਂ ਵਿੱਚ ਲਿਬੜੇ ਹੋਏ ਕਈ ਵਾਰ ਮਨੁੱਖ ਨੂੰ ਆਪਣੇ ਔਗਣ ਦੀ ਪਹਿਚਾਣ ਹੀ ਨਹੀਂ ਹੁੰਦੀ ਕਿ ਕਿਹੜਾ ਗੁਣ ਹੈ ਅਤੇ ਕਿਹੜਾ ਔਗਣ ਹੈ। ਉਹ ਔਗਣ ਕਰੀ ਜਾਂਦਾ ਹੈ। ਮਿਸਾਲ ਦੇ ਤੌਰ ਤੇ ਜੇ ਕੋਈ ਆਦਮੀ ਸ਼ਰਾਬ ਪੀ ਰਿਹਾ ਹੈ, ਹੈ ਤਾਂ ਔਗਣ, ਪਰ ਪਹਿਚਾਣ ਨਾ ਹੋਣ ਕਰਕੇ ਨਿਧੜਕ ਹੋ ਕੇ ਉਹ ਇਹ ਔਗਣ ਕਰੀ ਜਾ ਰਿਹਾ ਹੈ। ਜਿਨ੍ਹਾਂ ਨੂੰ ਸੰਗਤ ਪ੍ਰਾਪਤ ਹੋ ਗਈ ਕਿਸੇ ਗੁਰਸਿੱਖ ਦੀ, ਗੁਰਮੁਖ ਦੀ ਜਾਂ ਕਿਸੇ ਬਖਸ਼ੇ ਹੋਏ ਦੀ, ਉਸ ਦੀ ਸੰਗਤ ਵਿੱਚ ਮਨ ਪੁੰਨਿਆ ਗਿਆ ਅਤੇ ਉਸ ਨੂੰ ਪਹਿਚਾਣ ਹੋ ਜਾਂਦੀ ਹੈ ਕਿ ਕਿਹੜਾ ਕੰਮ ਔਗਣ ਹੈ। ਜਦੋਂ ਪਹਿਚਾਣ ਹੋ ਗਈ, ਪਰ ਕਾਫੀ ਦੇਰ ਤੋਂ ਔਗਣ ਕਰਦੇ ਕਰਦੇ ਹੁਣ ਆਦਤ ਬਣ ਗਈ ਹੈ, ਹੁਣ ਵਸ ਹੀ ਨਹੀਂ ਚੱਲਦਾ ਔਗਣ ਛੱਡੇ ਜਾਂਦਾ, ਪਰ ਸੋਝੀ ਆ ਗਈ ਹੈ ਕਿ ਇਹ ਕੰਮ ਠੀਕ ਨਹੀਂ। ਹੁਣ ਨਿਧੜਕ ਸ਼ਰੇ ਆਮ ਨਹੀਂ ਇਸ ਕੰਮ ਨੂੰ ਕਰਦਾ, ਪਰ ਲੁਕ ਲੁਕ ਕੇ ਕਰਦਾ ਹੈ, ਕਿਉਂਕਿ ਪਹਿਚਾਣ ਹੋ ਗਈ ਹੈ ਕਿ ਇਹ ਔਗਣ ਹੈ। ਬਾਬਾ ਨੰਦ ਸਿੰਘ ਜੀ ਬਚਨ ਕਰਦੇ ਸਨ ਕਿ ਆਪਣੇ ਔਗਣ ਦੀ ਪਹਿਚਾਣ ਹੋ ਜਾਣੀ ਵੀ ਉਸ ਦੀ ਕਿਰਪਾ ਹੈ। ਬਾਬਾ ਜੀ ਦਾ ਬਚਨ ਹੈ, ਇਕੱਲੇ ਬੈਠ ਕੇ ਆਪਣੇ ਗੁਨਾਹਾਂ ਨੂੰ ਯਾਦ ਕਰੋ, ਭਾਵ ਆਪਣੇ ਔਗਣ ਚੇਤੇ ਰੱਖੋ। ਕਈ ਗੁਣ ਇਹੋ ਜਿਹੇ ਹੁੰਦੇ ਹਨ ਜਿਨ੍ਹਾਂ ਨੂੰ ਛੱਡ ਪਾਉਣਾ ਸਾਡੇ ਵੱਸ ਵਿੱਚ ਨਹੀਂ ਹੁੰਦਾ। ਕਈ ਇਹੋ ਜਿਹੀਆਂ ਮਾੜੀਆਂ ਚੀਜ਼ਾਂ ਹੁੰਦੀਆਂ ਹਨ ਜਿਹੜੀਆਂ ਅਸੀਂ ਛੱਡਣੀਆਂ ਚਾਹੁੰਦੇ ਹਾਂ, ਪਰ ਸਾਡਾ ਆਲਾ ਦੁਆਲਾ, ਯਾਰੀ ਦੋਸਤੀ, ਰਿਸ਼ਤੇਦਾਰੀ, ਸਾਕ ਸੰਬੰਧੀ ਇਹੋ ਜਿਹੇ ਹੁੰਦੇ ਹਨ। ਜੇਕਰ ਅਸੀਂ ਛੱਡਣਾ ਵੀ ਚਾਹੁੰਦੇ ਹਾਂ ਪਰ ਨਹੀਂ ਛੱਡ ਪਾਉਂਦੇ। ਕੋਈ ਵੀ ਔਗਣ, ਜਿਵੇਂ ਮਾਸ ਖਾਣਾ ਬੜਾ ਵੱਡਾ ਔਗਣ ਹੈ, ਕਈ ਛੱਡਣਾ ਚਾਹੁੰਦੇ ਹਨ ਪਰ ਛੱਡ ਨਹੀਂ ਪਾਉਂਦੇ ਕਿਉਂਕਿ ਰਸਨਾ ਨੂੰ ਸਵਾਦ ਲੱਗਾ ਹੈ। ਸ਼ਰਾਬ ਪੀਣੀ ਕਈ ਛੱਡਣਾ ਚਾਹੁੰਦੇ ਹਨ ਪਰ ਯਾਰੀ ਦੋਸਤੀ, ਮਿੱਤਰਤਾ ਇਹੋ ਜਿਹੀ ਬਣ ਗਈ ਕਿ ਨਹੀਂ ਛੱਡ ਪਾਉਂਦੇ। ਇੱਕ ਗੱਲ ਯਾਦ ਰੱਖਣਾ, ਜਿਹੜਾ ਵੀ ਕੋਈ ਔਗਣ ਹੈ ਤੁਸੀਂ ਛੱਡਣਾ ਚਾਹੁੰਦੇ ਹੋ ਪਰ ਤੁਹਾਡੇ ਵੱਸ ਤੋਂ ਬਾਹਰ ਹੈ, ਗੁਰੂ ਨਾਨਕ ਦੇ ਘਰ ਦਾ ਸੌਖਾ ਢੰਗ ਇਹੀ ਹੈ ਜਿਸ ਦੀ ਜੁਗਤੀ ਮਹਾਂਪੁਰਸ਼ ਦੱਸਦੇ ਹਨ। ਮਹਾਂਪੁਰਸ਼ ਦੱਸਦੇ ਹਨ ਕਿ ਜਿਤਨਾ ਵੀ ਤੁਸੀਂ ਨਿਤਨੇਮ ਕਰਦੇ ਹੋ, ਉਸ ਤੋਂ ਇਲਾਵਾ ਇੱਕ ਸੁਖਮਨੀ ਸਾਹਿਬ ਦਾ ਰੋਜ਼ ਜਾਂ ਜਿੰਨਾ ਵੀ ਤੁਸੀਂ ਉੱਦਮ ਕਰ ਸਕਦੇ ਹੋ ਕਰਕੇ ਨਿਤ ਉਸ ਔਗਣ ਵਾਸਤੇ ਗੁਰੂ ਅੱਗੇ ਅਰਦਾਸ ਕਰੀ ਜਾਵੋ। ਗੁਰੂ ਦੀ ਡਿਊਟੀ ਲੱਗ ਜਾਵੇਗੀ ਤੁਹਾਡਾ ਉਹ ਔਗਣ ਦੂਰ ਕਰਨ ਦੀ। ਗੁਰੂ ਨਾਨਕ ਦਾ ਘਰ ਐਸਾ ਨਿਰਾਲਾ ਹੈ ਕਿ ਬਾਣੀ ਪੜ੍ਹ ਕੇ ਗੁਰੂ ਨਾਲ ਇਹੋ ਜਿਹਾ ਪਿਆਰ ਪੈ ਜਾਂਦਾ ਹੈ ਕਿ ਸਾਡੀ ਮਾੜੀ ਮੱਤ ਦੂਰ ਕਰਨ ਦੀ ਡਿਊਟੀ ਵੀ ਗੁਰੂ ਆਪਣੇ ਤੇ ਲੈ ਲੈਂਦਾ ਹੈ। ਸਾਡੀ ਅੱਜ ਦੀ ਸਾਖੀ ਤੋਂ ਵੀ ਇਹੀ ਸੇਧ ਮਿਲਦੀ ਹੈ ਕਿ ਇੱਕ ਸਰਪੰਚ ਜਿਸ ਨੂੰ ਮਹਾਂਪੁਰਸ਼ਾਂ ਨੇ ਉਸਦੇ ਔਗਣ ਨੂੰ ਛੱਡਣ ਨੂੰ ਕਿਹਾ ਤਾਂ ਉਸਨੇ ਸਾਫ਼ ਕਹਿ ਦਿੱਤਾ ਕਿ ਇਹ ਔਗਣ ਛੱਡਣਾ ਉਸਦੇ ਵੱਸ ਵਿੱਚ ਨਹੀਂ। ਤਾਂ ਮਹਾਂਪੁਰਸ਼ਾਂ ਨੇ ਐਸੀ ਕਿਹੜੀ ਜੁਗਤ ਵਰਤੀ ਕਿ ਉਸਦਾ ਉਹ ਔਗਣ ਉਹ ਛੱਡ ਦੇਵੇ।
ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਮਨੀ ਸਾਹਿਬ ਦੀ ਬਾਣੀ ਨੂੰ ਜੇ ਕੋਈ ਆਪਣੇ ਮਨ ਵਿੱਚ ਵਸਾ ਲਵੇ ਤਾਂ ਉਹ ਖੁਦ ਕਹੇਗਾ, ਕਿਹੜੀ ਐਸੀ ਸ਼ੈ ਜੋ ਗੁਰੂ ਘਰ ਵਿੱਚ ਨਹੀਂ ਹੈ? ਕੋਈ ਕਾਮ ਵਾਸਨਾ ਤੁਹਾਡੇ ਵੱਸ ਵਿੱਚ ਨਹੀਂ, ਕੋਈ ਵਿਕਾਰ ਤੁਹਾਡੇ ਕੰਟਰੋਲ ਵਿੱਚ ਨਹੀਂ, ਕੋਈ ਹੰਕਾਰ, ਲੋਭ, ਕ੍ਰੋਧ, ਕੋਈ ਵੀ ਔਗਣ ਹੋਵੇ, ਆਪਣੇ ਔਗਣ ਪ੍ਰਤੀ ਨੇਮ ਵਧਾ ਦਿਓ। ਗੁਰੂ ਡਿਊਟੀ ਲੈ ਲੈਂਦਾ ਹੈ ਉਸ ਔਗਣ ਨੂੰ ਦੂਰ ਕਰਨ ਦੀ। ਇਸ ਦੀ ਸਮੱਤ ਬਾਬਾ ਈਸ਼ਰ ਸਿੰਘ ਜੀ ਕਲੇਰਾਂ ਵਾਲੇ ਮਹਾਂਪੁਰਸ਼ ਦਿੰਦੇ ਸਨ। ਬਾਬਾ ਈਸ਼ਰ ਸਿੰਘ ਜੀ ਮਹਾਂਪੁਰਸ਼ ਬੈਠੇ ਸਨ। ਕੋਈ ਪਿੰਡ ਦਾ ਸਰਪੰਚ ਉਹਨਾਂ ਦੇ ਦਰਸ਼ਨ ਕਰਨ ਆਇਆ, ਨਾਲ ਉਸਦੇ ਚਾਰ ਪੰਜ ਵਿਅਕਤੀ ਹੋਰ ਸਨ। ਦਰਸ਼ਨ ਕੀਤੇ ਅਤੇ ਉਹ ਸਭ ਬੈਠ ਗਏ। ਸਾਰੇ ਵਿਅਕਤੀ ਕਹਿਣ ਲੱਗੇ, ਬਾਬਾ ਜੀ ਇਹ ਪਿੰਡ ਦਾ ਮੁਖੀ ਹੈ। ਬਾਬਾ ਜੀ ਜਾਨੀ ਜਾਨ ਉਸ ਵੱਲ ਵੇਖ ਕੇ ਕਹਿਣ ਲੱਗੇ, ਭਾਈ ਕੋਈ ਮਾੜੀ ਚੀਜ਼ ਤਾਂ ਨਹੀਂ ਵਰਤਦਾ? ਉਸਨੇ ਅੱਗੋਂ ਕਿਹਾ, ਜੇ ਸੱਚ ਦੱਸਾਂ ਤਾਂ ਮੈਂ ਸ਼ਰਾਬ ਪੀਂਦਾ ਹਾਂ। ਬਾਬਾ ਜੀ ਉਸਦੇ ਸੱਚ ਬੋਲਣ ਤੇ ਬੜਾ ਖੁਸ਼ ਹੋਏ। ਕਹਿਣ ਲੱਗੇ, ਸ਼ਾਬਾਸ਼, ਤੇਰੇ ਸੱਚ ਬੋਲਣ ਤੋਂ ਕੁਰਬਾਨ ਜਾਈਏ। ਆਪਣੇ ਔਗਣ ਨੂੰ ਸਾਰਿਆਂ ਦੇ ਸਾਹਮਣੇ ਨੰਗਾ ਕਰ ਦਿੱਤਾ ਹੈ। ਤੂੰ ਹੀ ਅਸਲੀ ਇਨਸਾਨ ਹੈ, ਤੂੰ ਹੀ ਅਸਲੀ ਮਰਦ ਹੈ। ਸਾਡੇ ਕੋਲ ਕਈ ਆਉਂਦੇ ਹਨ, ਸ਼ਰਾਬ ਪੀਣ ਵਾਲੇ ਹੁੰਦੇ ਹਨ, ਪਰ ਪੁੱਛਣ ਤੇ ਕਹਿ ਦਿੰਦੇ ਹਨ ਕਿ ਅਸੀਂ ਤਾਂ ਪੀਂਦੇ ਹੀ ਨਹੀਂ, ਜਾਂ ਕਹਿ ਦਿੰਦੇ ਹਨ ਕਦੀ ਕਦੀ ਪੀਂਦੇ ਹਾਂ, ਉਂਝ ਨਹੀਂ ਪੀਂਦੇ, ਕਦੀ ਕੋਈ ਵਿਆਹ ਸ਼ਾਦੀ ਆ ਜਾਵੇ ਤਾਂ ਪੀਂਦੇ ਹਾਂ। ਭਾਵ ਕਿ ਸੱਚ ਬੋਲਣ ਦੀ ਹਿੰਮਤ, ਆਪਣੇ ਔਗਣ ਨੂੰ ਨੰਗਾ ਕਰਨ ਦੀ ਹਿੰਮਤ ਕਿਸੇ ਵਿਰਲੇ ਕੋਲ ਹੀ ਹੁੰਦੀ ਹੈ। ਤਾਂ ਹੀ ਬਾਬਾ ਜੀ ਨੇ ਕਿਹਾ, ਅਸਲੀ ਮਰਦ ਨਿਕਲਿਆ ਹੈ ਜੋ ਸੱਚ ਬੋਲਿਆ ਹੈ। ਬਾਬਾ ਜੀ ਫੇਰ ਕਹਿਣ ਲੱਗੇ, ਛੱਡ ਦੇ, ਨਾ ਪੀਆ ਕਰ, ਕਿਉਂਕਿ ਸ਼ਰਾਬ ਪੀਣੀ ਚੰਗੀ ਨਹੀਂ। ਤਾਂ ਉਹ ਅੱਗੋਂ ਕਹਿਣ ਲੱਗਾ, ਬਾਬਾ ਜੀ ਮੈਂ ਛੱਡ ਨਹੀਂ ਸਕਦਾ, ਮੇਰੇ ਵੱਸ ਵਿੱਚ ਨਹੀਂ। ਤਾਂ ਬਾਬਾ ਜੀ ਨੇ ਵੀ ਕਹਿ ਦਿੱਤਾ, ਬੜਾ ਮਰਦ ਹੈ ਭਾਈ, ਤੂੰ ਸੱਚ ਕਹਿ ਦਿੱਤਾ ਹੈ ਕਿ ਪੀਂਦਾ ਵੀ ਹਾਂ ਤੇ ਛੱਡ ਵੀ ਨਹੀਂ ਸਕਦਾ, ਨਹੀਂ ਤਾਂ ਕਈ ਸਾਡੇ ਸਾਹਮਣੇ ਕਹਿ ਦਿੰਦੇ ਹਨ ਹੁਣ ਨਹੀਂ ਹੱਥ ਲਾਵਾਂਗੇ ਅਤੇ ਕਰੀ ਸਭ ਕੁਝ ਜਾਂਦੇ ਹਨ। ਬਾਬਾ ਜੀ ਨੇ ਦੋ ਤਿੰਨ ਵਾਰੀ ਉਸ ਨੂੰ ਛੱਡਣ ਦੀ ਪ੍ਰੇਰਨਾ ਦਿੱਤੀ ਕਿ ਇਹ ਮਾੜੀ ਚੀਜ਼ ਹੈ, ਛੱਡ ਦੇ। ਉਸ ਦਾ ਇਹੀ ਜਵਾਬ ਸੀ, ਬਾਬਾ ਜੀ ਮੇਰੇ ਵੱਸ ਵਿੱਚ ਨਹੀਂ। ਜਦੋਂ ਬਾਬਾ ਜੀ ਨੇ ਵੇਖਿਆ ਕਿ ਬਿਲਕੁਲ ਬੇਵਸ ਹੈ ਆਪਣੇ ਔਗਣ ਤੋਂ, ਤਾਂ ਬਾਬਾ ਜੀ ਕਹਿਣ ਲੱਗੇ, ਚੰਗਾ ਫਿਰ ਛੱਡ ਨਹੀਂ ਸਕਦਾ ਤਾਂ ਇੱਕ ਬਚਨ ਹੀ ਮੰਨ ਲੈ, ਇੱਕ ਪਾਠ ਸੁਖਮਨੀ ਸਾਹਿਬ ਦਾ ਰੋਜ਼ ਆਪਣੇ ਨਿਤਨੇਮ ਤੋਂ ਇਲਾਵਾ ਵਧਾ ਦੇ ਅਤੇ ਹਫ਼ਤੇ ਬਾਅਦ ਦੇਗ ਕਰਾ ਕੇ ਅਰਦਾਸ ਕਰੀ ਜਾ ਕਿ ਸਤਿਗੁਰੂ ਮੇਰੀ ਸ਼ਰਾਬ ਛੁਡਾ ਦਿਓ। ਉਹ ਕਹਿਣ ਲੱਗਾ, ਜੀ ਮੈਂ ਇਹ ਕਰ ਲਵਾਂਗਾ। ਜਦੋਂ ਉਹ ਸਾਰੇ ਚਲੇ ਗਏ ਤਾਂ ਬਾਬਾ ਜੀ ਦੇ ਵਿਹੰਗਮ ਕਹਿਣ ਲੱਗੇ, ਬਾਬਾ ਜੀ ਤੁਸੀਂ ਉਸ ਨੂੰ ਇਹ ਕੀ ਕਹਿ ਦਿੱਤਾ ਹੈ ਕਿ ਨਹੀਂ ਛੱਡ ਸਕਦਾ ਤਾਂ ਕੋਈ ਨਹੀਂ, ਤੁਸੀਂ ਉਸ ਨੂੰ ਤਾੜਨਾ ਕਰਨੀ ਸੀ। ਬਾਬਾ ਜੀ ਕਹਿਣ ਲੱਗੇ, ਭਾਈ ਜਿਹੜੀ ਨਾਲ ਦਵਾਈ ਦਿੱਤੀ ਹੈ ਤੁਸੀਂ ਉਹ ਨਹੀਂ ਵੇਖੀ? ਉਹ ਕਹਿਣ ਲੱਗੇ, ਅਸੀਂ ਕੁਝ ਸਮਝੇ ਨਹੀਂ। ਬਾਬਾ ਜੀ ਕਹਿਣ ਲੱਗੇ, ਜਿਹੜਾ ਇੱਕ ਪਾਠ ਸੁਖਮਨੀ ਸਾਹਿਬ ਦਾ ਰੋਜ਼ ਨਿਤਨੇਮ ਤੋਂ ਵੱਧ ਕਰਕੇ ਗੁਰੂ ਅੱਗੇ ਅਰਦਾਸ ਕਰਨ ਲਈ ਕਿਹਾ ਹੈ, ਉਹ ਦਵਾਈ ਦਿੱਤੀ ਹੈ ਔਗਣ ਛੁਡਾਉਣ ਦੀ। ਬਾਬਾ ਜੀ ਕਹਿਣ ਲੱਗੇ, ਜਦੋਂ ਇੱਕ ਪਾਠ ਸੁਖਮਨੀ ਸਾਹਿਬ ਜੀ ਦਾ ਰੋਜ਼ ਆਪਣੇ ਔਗਣ ਪ੍ਰਤੀ ਕਰੇਗਾ ਅਤੇ ਬੇਨਤੀ ਕਰੇਗਾ ਸਤਿਗੁਰਾਂ ਦੇ ਚਰਨਾਂ ਵਿੱਚ ਕਿ ਮੇਰੇ ਕੋਲੋਂ ਇਹ ਸ਼ਰਾਬ ਨਹੀਂ ਛੁੱਟਦੀ, ਤੂੰ ਛੁਡਾ ਦੇ, ਗੁਰੂ ਦੀ ਡਿਊਟੀ ਲੱਗ ਜਾਵੇਗੀ ਉਸ ਦੀ ਸ਼ਰਾਬ ਛੁਡਾਉਣ ਦੀ। ਗੁਰੂ ਆਪ ਬਿਧ ਬਣਾਏਗਾ ਕਿ ਇਸ ਦੀ ਜ਼ਿੰਦਗੀ ਵਿੱਚੋਂ ਇਹ ਔਗਣ ਕਿਵੇਂ ਕੱਢਣਾ ਹੈ। ਗੁਰੂ ਦੀ ਬਿਧ ਬਹੁਤ ਵੱਡੀ ਹੈ। ਉਹ ਚਾਹੇ ਸਰੀਰ ਨੂੰ ਕੋਈ ਨੁਕਸ ਲਗਾ ਦੇਵੇ ਜਾਂ ਡਾਕਟਰ ਕਹਿ ਦੇਣ ਜੇ ਤੂੰ ਇਸ ਨੂੰ ਛੱਡੇਗਾ ਤਾਂ ਹੀ ਠੀਕ ਹੋਵੇਗਾ। ਇਸ ਸਾਖੀ ਤੋਂ ਆਪਣੇ ਲਈ ਵੀ ਸੇਧ ਹੈ। ਕੋਈ ਵੀ ਔਗਣ ਹੋਵੇ ਜਿਸ ਨੂੰ ਤੁਸੀਂ ਛੱਡਣਾ ਚਾਹੁੰਦੇ ਹੋਵੋ ਪਰ ਬੇਵਸ ਹੋਵੋ, ਛੱਡ ਨਾ ਸਕੋ, ਛੱਡਣਾ ਤੁਹਾਡੇ ਵੱਸ ਵਿੱਚ ਨਾ ਹੋਵੇ, ਹੱਥ ਤੇ ਹੱਥ ਧਰ ਕੇ ਨਾ ਬੈਠ ਜਾਣਾ। ਆਪਣੇ ਉਸ ਔਗਣ ਪ੍ਰਤੀ ਸੁਖਮਨੀ ਸਾਹਿਬ ਦੀ ਬਾਣੀ ਦਾ ਨੇਮ ਵਧਾ ਕੇ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰੋ, ਸਤਿਗੁਰੂ ਜ਼ਰੂਰ ਕਿਰਪਾ ਕਰਨਗੇ ਉਸ ਔਗਣ ਨੂੰ ਤੁਹਾਡੀ ਜ਼ਿੰਦਗੀ ਵਿੱਚੋਂ ਕੱਢਣ ਦੀ। ਜ਼ਰੂਰ ਹੀ ਕੋਈ ਨਾ ਕੋਈ ਬਿਧ ਬਣਾ ਦੇਣਗੇ। ਕਿਉਂਕਿ ਜਦੋਂ ਅਸੀਂ ਬਾਣੀ ਦਾ ਨਿਤਨੇਮ ਵਧਾ ਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਤਾਂ ਉਹ ਆਪ ਸਾਡੀ ਬਾਂਹ ਫੜਦੇ ਹਨ। ਗੁਰੂ ਦੀ ਡਿਊਟੀ ਲੱਗ ਜਾਂਦੀ ਹੈ ਸਾਡੇ ਅੰਦਰ ਪੈਦਾ ਹੋਏ ਔਗਣ ਨੂੰ, ਮਾੜੀ ਮੱਤ ਨੂੰ, ਵਿਕਾਰ ਨੂੰ, ਵਾਸ਼ਨਾ ਨੂੰ ਦੂਰ ਕਰਨ ਦੀ। ਜਿਵੇਂ ਕਿ ਬਾਣੀ ਦੀਆਂ ਪੰਕਤੀਆਂ ਵੀ ਹਨ, ਬਾਹ ਪਕੜ ਕੱਢ ਲੀਨੇ ਆਪਣੇ ਗ੍ਰਹਿ ਅੰਧਕੂਪ ਤੇ ਮਾਇਆ। ਸਿਰਫ ਲੋੜ ਹੈ ਉਸ ਦੀ ਸ਼ਰਨ ਵਿੱਚ ਆਉਣ ਦੀ, ਉਸ ਦਾ ਬਣਨ ਦੀ, ਉਸ ਦੇ ਚਰਨਾਂ ਵਿੱਚ ਨਿਮਾਣੇ ਹੋ ਕੇ ਬੇਨਤੀ ਕਰਨ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।